ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਹੈਪੀ ਦੇ ਕੋਲ, ਪੱਟੀ ਤਹਿਸੀਲ ਲੱਗਦੀ ਆ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਇੱਕ ਮੱਝ ਦੋਸਤੋ ਤੁਹਾਨੂੰ ਦਿਖਾ ਰਹੇ ਆ ਆਪਾਂ, ਗੱਬਣ ਤਿਆਰੀ ਦੇ ਵਿੱਚ ਹੀ ਆ।
ਖਲੋਇਆ।
ਹਜੇ ਵੀ ਅੱਠ ਸੱਤ ਅੱਠ ਸੱਤ ਕੁ ਦਿਨ ਹਜੇ ਪਏ ਇਹਦੇ ਸੂਣ ਦੇ ਵਿੱਚ। ਹੈਪੀ, ਕੀ ਹਾਲ ਆ?
ਵਧੀਆ ਸਰ, ਠੀਕ ਠਾਕ ਜੀ।
ਹੈਪੀ, ਮੱਝ ਚੰਗੀ ਆ ਵੀਰੇ, ਕੱਦ ਕੁੱਦ ਚੰਗਾ ਵਾ ਇਸ ਮੱਝ ਦਾ ਵੀ।
ਹਾਂਜੀ ਹਾਂਜੀ, ਸੰਧੂ ਸਾਹਿਬ, ਗੱਡੀ ਦਾ ਇੰਜਣ ਹੀ ਆ, ਮੈਂ ਗਾਦੀ ਆ ਤੇ। ਹਾਂਜੀ ਹਾਂਜੀ।
ਆ ਰੇਲ ਗੱਡੀ ਦਾ ਇੰਜਣ ਹੀ ਆ ਫਿਰ ਹਨਾ। ਤੇ ਕਿੰਨਾ ਕੁ ਟਾਈਮ ਹਜੇ ਬਾਕੀ ਆ?
ਇਸ ਨੂੰ ਹਫਤਾ ਪਿਆ ਦਾ ਜੀ।
ਹਫਤਾ ਲੈ ਜੂਗੀ।
ਹਾਂਜੀ।
ਬਾਕੀ ਮੂੰਹ ਮੱਥੇ ਦੀ ਚੰਗੀ ਆ। ਸੋ ਥਣ ਥੱਪਾ ਵੀ ਬਹੁਤ ਸੋਹਣਾ, ਠੀਕ ਆ ਜੀ। ਹਜੇ ਕਰਮਾਂ ਵਾਲੀ ਤੁਹਾਨੂੰ ਦਿਖਾਵਾਂਗੇ ਆਪਾਂ, ਲਾਏ ਬਣਾਏ ਪਈ ਆ। ਸੋ ਚੰਗੀ ਬਣੀ ਥਣੀ ਆ, ਬਾਕੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਸੋ ਤੀਜਾ ਸੂਆ ਮੈਂ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਠੀਕ ਆ ਜੀ, ਬਹੁਤ ਸੋਹਣੀ ਆ। ਓਵਰਆਲ ਬਲੈਕ ਹੀ ਆ, ਕੁਝ ਕੁ ਮਗਰ ਕੋਈ ਦੋ ਚਾਰ ਵਾਲ ਪੂਛ ਤੇ ਵਾਈਟ ਆ। ਬਾਕੀ ਸੋਹਣਾ ਢਾਂਚਾ ਲੱਗਾ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਫੜ ਜੂਗੀ। ਚੌੜਾ ਪਿੱਠ ਪੁੜਾ, ਚੌੜੇ ਪੱਲੇ ਦੇ ਵਿੱਚ, ਬਿਲਕੁਲ ਸਿੰਗਲ ਹੱਡੀ, ਪਤਲਾ ਪਿੰਡਾ। ਸੋ ਚਾਰੇ ਥਣ, ਚੰਗੀ ਸੋਹਣੀ ਸਪੇਸ ਗੈਪ ਤੇ ਆ। ਸੋ ਡਿਮਾਂਡ ਇਹਦੀ ਦੋਸਤੋ ਭਾਵੇਂ ਕੋਈ ਡੇਢ ਲੱਖ ਕਰਾ ਲਓ, ਇੱਕ ਲੱਖ ਪੰਜੀ ਹਜ਼ਾਰ ਦੀ ਹੈਪੀਆਂ ਦਾ ਵੀ ਦੇਣੀ ਆ ਤੇ ਪੰਜ ਹਜ਼ਾਰ ਵਿੱਚੋਂ ਹੋਰ ਮਾਨਤਾਨ ਆ, ਇੱਕ ਲੱਖ ਵੀਹ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਅੱਜ। ਸੋ ਚਾਹਵਾਨ ਭਰਾ ਤੁਸੀਂ ਕਾਲ ਕਰ ਲਓ, ਇੱਥੇ ਆਣ ਕੇ ਕਿਸੇ ਵੀਰ ਨੇ ਅੱਖੀ ਵੇਖਣੀ ਹੈ ਤੇ ਜਰੂਰ ਤੁਸੀਂ ਇੱਥੇ ਆਣ ਕੇ ਆਪਣੀ ਅੱਖੀ ਵੇਖ ਲਓ। ਤਿੱਪਣ ਦੀ ਭਾਰ ਪਿੱਛੇ ਦੀ ਗਾਰੰਟੀ ਤਸੱਲੀ ਹੈ। ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਹਾਂ ਜਾਂ ਨਾ ਵਾਲਾ ਮੁੱਲ ਆ, ਠੀਕ ਆ ਜੀ। ਸੋ ਡਿਮਾਂਡ ਕੁਛ ਵੀ ਆ, ਇੱਕ ਲੱਖ ਵੀਹ ਹਜ਼ਾਰ ਲੈਣ ਦੇਣ। ਧੀਰੀ ਧੂਰੀ ਆਏ ਆ ਵੀ ਜਿਵੇਂ ਇੱਕ ਵਹਿੜਾ ਆਪਾਂ ਵੇਖਦੇ ਆ, ਠੀਕ ਆ। ਹੱਥ ਹੁੱਥ ਚੱਡੇ ਨੂੰ ਪੂਰਾ ਲਵਾਉਂਦੀ ਆ। ਬਾਕੀ ਮੂੰਹ ਦੀ ਬੜੀ ਪੋਲੀ ਆ, ਮੂੰਹ ਦੀ ਵੀ ਬੜੀ ਮਿੱਠੀ ਆ, ਠੀਕ ਆ ਜੀ। ਸੋ ਧੰਨਵਾਦ।